ਮਾਮਾ ਮਾਮੀ ਨੂੰ ਸਮਝਾ ਲੈ, ਇਹ ਅੜੀਆਂ ਕਰਦੀ ਆ। ਮਾਮਾ ਮਾਮੀ ਨੂੰ ਸਮਝਾ ਲੈ, ਇਹ ਅੜੀਆਂ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਕੀਕਰ ਜਾਂ ਕਿੱਕਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਕੀਕਰ ਜਾਂ ਕਿੱਕਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਕੀਕਰ ਜਾਂ ਕਿੱਕਰ ਤੇ ਚੜ੍ਹਦੀ ਆ। ਚਾਚੀ ਨਖਰੋ ਚੜ੍ਹ ਗਈ ਡੇਕ, ਟੁੱਟ ਗਿਆ ਟਾਹਣਾ ਡਿੱਗ ਪਈ ਹੇਠ। ਚਾਚੀ ਨਖਰੋ ਚੜ੍ਹ ਗਈ ਡੇਕ, ਟੁੱਟ ਗਿਆ ਟਾਹਣਾ ਡਿੱਗ ਪਈ ਹੇਠ। ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ। ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ। ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ। ਮਾਮੀ ਖੰਡ ਦਾ ਖੇਡਣਾ ਚੁੱਕ ਕੇ ਲੈ ਗਿਆ ਕਾਂ। ਮਾਮੀ ਖੰਡ ਦਾ ਖੇਡਣਾ ਚੁੱਕ ਕੇ ਲੈ ਗਿਆ ਕਾਂ। ਮਾਮੀ ਖੰਡ ਦਾ ਖੇਡਣਾ ਚੁੱਕ ਕੇ ਲੈ ਗਿਆ ਕਾਂ। ਵਿਆਹ ਵੇਖਣ ਨੂੰ ਚਾਚੀ ਆਈ, ਕੰਮ ਕੋਈ ਨਾ ਕੀਤਾ। ਸੇਬ ਸੰਤਰੇ ਸਾਰੇ ਖਾ ਗਈ, ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ। ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ। ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਗਿੱਧਾ ਵੀ ਪਾਇਆ ਨਾਲੇ boliyan ਵੀ ਪਾਈਆਂ, ਗਿੱਧਾ ਵੀ ਪਾਇਆ ਨਾਲੇ boliyan ਵੀ ਪਾਈਆਂ। ਨੱਚ ਨੱਚ ਪੱਟ ਤਾ ਵਿਹੜਾ ਨੀ ਮੇਲਣੋ, ਹੁਣ ਦਿਓ ਲੱਡੂਆਂ ਨੂੰ ਗੇੜਾ ਨੀ ਮੇਲਣੋ। ਹੁਣ ਦਿਓ ਲੱਡੂਆਂ ਨੂੰ ਗੇੜਾ ਨੀ ਮੇਲਣੋ, ਹੁਣ ਦਿਓ ਲੱਡੂਆਂ ਨੂੰ ਗੇੜਾ ਨੀ ਮੇਲਣੋ।
ਧੰਨਵਾਦ ਜੀ।